ਬੀਤੇ 24 ਘੰਟਿਆਂ ਨੂੰ ਲੈ ਕੇ ਖਰੜ ਦੇ ਵਿੱਚ ਕਈ ਜਗ੍ਹਾਵਾਂ ਤੇ ਲਾਈਟ ਦੇ ਕੱਟ ਲੱਗੇ ਹੋਏ ਨੇ ਤੇ ਲੋਕ ਇੰਨੇ ਪਰੇਸ਼ਾਨ ਹੋ ਗਏ, ਕਹਿੰਦੇ ਨੇ ਜਿੱਥੇ ਲਾਈਟ ਨਹੀਂ ਹੈਗੀ, ਗਰਮੀ ਦੇ ਨਾਲ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਏ ਤੇ ਲਾਈਟ ਨਾ ਆਉਣ ਕਾਰਨ ਜਿਹੜਾ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਤੱਕ ਨੂੰ ਵੀ ਜਿਹੜੇ ਲੋਕ ਮੁਹਤਾਜ ਹੋ ਚੁੱਕੇ ਨੇ, ਜਿਸ ਤੋਂ ਦੁਖੀ ਹੋ ਕੇ ਲੋਕਾਂ ਨੇ ਬਿਜਲੀ ਬੋਰਡ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਤੇ ਸੜਕਾਂ ਤੇ ਉਤਰ ਆਏ ਤੇ ਮੌਕੇ ਤੇ ਪ੍ਰਸ਼ਾਸਨ ਵੀ ਉੱਥੇ ਜਿਹੜਾ ਮੌਜੂਦ ਸੀ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਦੇ, ਜਿੱਥੇ ਲੋਕਾਂ ਨੇ ਬਿਜਲੀ ਬੋਰਡ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਜਾਮ ਲਗਾਇਆ। ਕੀ ਉਹ ਕਹਿੰਦੇ ਨੇ, ਕੀ ਐਸਡੀਓ ਕਹਿੰਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਬਿਜਲੀ ਬੋਰਡ ਮੁਰਦਾਬਾਦ! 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 ਬਿਜਲੀ ਬੋਰਡ ਮੁਰਦਾਬਾਦ!
ਚਲੋ, ਵੇਟ ਕਰ ਲਈ। ਮੈਂ ਤੁਹਾਨੂੰ ਕਹਿਣਾ, 4 ਦਿਨ ਹੋ ਗਏ, ਅਸੀਂ ਸਾਰੇ ਜਿਹਨਾਂ ਕੋਲ ਤੁਸੀਂ ਫੋਨ ਕਮਾਏ, 4 ਦਿਨ ਅਸੀਂ ਇਹਨਾਂ ਕੋਲ ਘੁੰਮ ਕੇ ਆ ਰਹੇ ਹਾਂ।
पानी भी टाइम से आता है तो लाइट नहीं होती है। जब तक सड़क पे खड़ो ना, कोई नहीं सुनता है।
ਉਹ ਕਹਿੰਦਾ ਮੇਰਾ ਕੋਈ ਵਾਰਡ ਨਹੀਂ ਆ, ਸਾਡਾ ਵਾਰਡ ਪੈਂਦਾ ਭੋਲੇ ਦਾ, ਇੱਕ ਬੰਦਾ ਨਹੀਂ ਆ ਕੇ ਕਹਿ ਰਿਹਾ ਬਈ ਤੁਹਾਡੇ ਨਾਲ ਖੜਿਆ ਹੋ ਕੇ ਕਰਾ ਦੇ। ਠੀਕ ਹੈ, ਤੁਸੀਂ ਮੁਲਾਜ਼ਮ, ਮੈਂ ਵੀ ਮੁਲਾਜ਼ਮ।
ਉਹ ਤਾਂ ਤੁਸੀਂ ਦੇਖੋ ਆਪਣਾ।
1.5 ਸਾਲ ਦੇ ਹੋ ਗਏ ਘੱਟੋ ਘੱਟ।
ਉਹ ਤੁਸੀਂ ਦੇਖੋ ਕਿਹਨੂੰ ਵੋਟ ਪਾਈ ਹੈ, ਕਿਹੜਾ।
ਨਹੀਂ, ਉਹਦੀ ਗੱਲ ਨਹੀਂ ਕਰਦੇ ਅਸੀਂ, ਉਹਦੀ ਗੱਲ ਨਹੀਂ ਕਰਦੇ।
ਫਿਰ ਐਸਡੀਓ ਸਾਹਿਬ ਆ ਰਹੇ ਕਿ ਨਹੀਂ ਆ ਰਹੇ?
ਉਹਦੀ ਗੱਲ ਨਹੀਂ ਕਰਦੇ, ਵੋਟ ਵੋਟ ਦੀ। ਅਸੀਂ ਐਮਸੀ ਦੀ ਗੱਲ ਕਰਦੇ ਹਾਂ ਵੀ ਕਿਉਂ ਆਏ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਦੇਖ ਸਕਦੇ ਹੋ, ਰੰਧਾਵਾ ਰੋਡ ਦੇ ਉੱਤੇ ਲੰਬਾ ਲੰਬਾ ਜਾਮ ਲੱਗ ਚੁੱਕਿਆ ਆ ਕਿ ਇੱਥੇ ਬਿਜਲੀ ਨਾ ਆਉਣ ਕਰਕੇ 48 ਘੰਟੇ ਜੋ ਬਿਜਲੀ ਨਹੀਂ ਆ ਰਹੀ, ਲੋਕ ਹੋਏ ਨੇ ਪਰੇਸ਼ਾਨ, ਰੋਡ ਕੀਤੀ ਜਾਮ। ਇੱਥੇ ਦੀਆਂ ਤਸਵੀਰਾਂ ਦੇਖ ਲਓ ਰੰਧਾਵਾ ਰੋਡ ਦੀਆਂ।
ਲਾਈਟ ਨਹੀਂ ਹੈਗੀ, ਪਾਵਰ ਕੱਟ ਲੱਗੀ ਹੈ 40 ਘੰਟੇ। ਮਤਲਬ ਲਾਈਟ ਜਾਈ ਜਾ ਰਹੀ ਹੈ ਸਾਡੀ ਮਿੰਟ ਬਾਅਦ, ਮਿੰਟ ਬਾਅਦ। 1 ਮਿੰਟ, ਮਤਲਬ ਲਾਈਟ 1 ਮਿੰਟ ਵੀ ਨਹੀਂ ਆਈ ਸਾਡੇ ਪਰਸੋਂ ਦੇ। 1 ਮਿੰਟ ਨਹੀਂ, ਪਰਸੋਂ ਦੀ ਘੱਟੋ ਘੱਟ 2 ਵਜੇ ਦੀ ਸਵੇਰੇ ਮਨੇਰ ਦੀ ਲਾਈਟ ਗਈ ਹੋਈ ਹੈ। ਨਾ ਪਾਣੀ, ਪਾਣੀ ਤੋਂ ਵੀ ਪਰੇਸ਼ਾਨ ਹੋ ਗਏ, ਲਾਈਟ ਤੋਂ ਵੀ ਪਰੇਸ਼ਾਨ, ਬਹੁਤ ਦੁਖੀ ਹਾਂ। ਇਸ ਟਾਈਮ ਅਸੀਂ ਆਪਾਂ ਜੇਈ ਨੂੰ, ਐਸਡੀਓ ਨੂੰ ਬੁਲਾਇਆ, ਪਿੱਛੇ ਦੇਖੋ ਤੁਸੀਂ ਕੈਮਰਾ ਮਾਰੋ, ਅਸੀਂ ਮੌਕੇ ਤੇ ਬੁਲਾਏ ਹੋਏ ਨੇ ਕਿ ਸਾਡਾ ਹੱਲ ਕਰੋ, ਨਹੀਂ ਤਾਂ ਅਸੀਂ ਰੋਡ ਧਰਨਾ ਜਾਮ, ਫਿਰ ਰੋਡ ਜਾਮ ਕਰਾਂਗੇ।
ਨਹੀਂ, ਤੁਸੀਂ ਇਹਨਾਂ ਨੂੰ ਪਹਿਲਾਂ ਕੰਪਲੇਂਟ ਦੇਈ ਹੋਣੀ 24 ਘੰਟੇ ਪਹਿਲਾਂ, ਕੀ ਕਹਿੰਦੇ ਆ?
ਅਸੀਂ ਆਨਲਾਈਨ ਕੰਪਲੇਂਟਾਂ ਪਾਈ ਹੋਈਆਂ, ਬਹੁਤ ਕੁਝ ਕੀਤਾ, ਸਾਡਾ ਕੋਈ ਹੱਲ ਨਹੀਂ ਹੋ ਰਿਹਾ। ਅਸੀਂ ਹਾਲੇ ਕੀ ਜੇਈ ਨੂੰ ਕਿੰਨੀ ਫੋਨ ਕਰ ਰਹੇ, ਫੋਨ ਨਹੀਂ ਚੱਕ ਰਹੇ, ਲਾਈਨਮੈਨ ਨੂੰ ਫੋਨ ਕਰ ਰਹੇ, ਕੋਈ ਨਹੀਂ ਚੱਕ ਰਿਹਾ। ਅਸੀਂ ਦੱਸੋ ਕਿੱਥੇ ਜਾਈਏ? ਹੈਂ, ਸਾਡੇ ਬੱਚੇ ਸਾਰੇ, ਪਾਣੀ ਤੋਂ ਬੁਰਾ ਹਾਲ ਹੈ, ਲਾਈਟ ਤੋਂ ਬੁਰਾ ਹਾਲ ਹੈ। ਕਿਸੇ ਘਰੇ ਪਾਣੀ ਪੀਣ ਜੋਗਾ ਪਾਣੀ ਨਹੀਂ ਹੈਗਾ ਸਾਡੇ ਘਰੇ। ਅਸੀਂ ਕਿੱਧਰ ਜਾਈਏ ਯਾਰ, ਪਰੇਸ਼ਾਨ ਹੋ ਚੁੱਕੇ ਹਾਂ। ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ!
बेहद परेशान है जी, बहुत तकलीफ है।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਕਿ ਕਿਆ ਕਿਉਂ ਨਹੀਂ ਇਹ ਕੰਪਲੇਂਟ ਕਿਉਂ ਨਹੀਂ ਹੋ ਰਹੀ? ਠੀਕ ਹੈ, 40 ਘੰਟੇ ਹੋ ਗਏ ਸਾਨੂੰ ਕੰਪਲੇਂਟਾਂ ਕਰਦਿਆਂ ਨੂੰ, 40 ਘੰਟੇ ਹੋ ਗਏ। ਇਹਨਾਂ ਨੂੰ ਪੁੱਛੋ ਵੀ ਪ੍ਰੋਬਲਮ ਹੈ ਕਿੱਥੇ, ਕਿਉਂ ਨਹੀਂ ਤੁਹਾਡੇ
70 ਫੋਨ
ਇਧਰੋਂ ਕੋਈ ਚੱਕ ਨਹੀਂ ਰਿਹਾ ਫੋਨ।
ਤੁਹਾਨੂੰ ਕਰਕੇ
ਇਹਨਾਂ ਨੂੰ ਵੀ ਪੁੱਛਿਆ ਜਾਵੇ ਕਿ ਵੀ ਕਿਉਂ ਨਹੀਂ।
ਆਪਾਂ ਜੇਈ ਸਾਹਿਬ ਨੂੰ ਵੀ ਮਿਲੇ, ਐਸਡੀਓ ਸਾਹਿਬ ਨੂੰ ਵੀ ਮਿਲੇ, ਐਕਸੀਅਨ ਸਾਹਿਬ ਨੂੰ ਵੀ ਮਿਲੇ ਤੇ ਐਮਡੀ ਸਾਹਿਬ ਨੂੰ ਵੀ ਮਿਲੇ ਪੀਐਸਪੀਸੀਐਲ। ਉਹਨਾਂ ਨੂੰ ਮੇਲ ਪਾਈ ਹੋਈ, ਅਫੀਸ਼ੀਅਲ ਅਖਬਾਰ 'ਚ ਵੀ ਕਢਵਾਇਆ ਹੋਇਆ ਉਹਨਾਂ ਨੂੰ। ਅਫੀਸ਼ੀਅਲ ਮੇਲ ਮੇਰੇ ਕੋਲ ਪਈ ਹੋਈ ਹੈ ਕਿ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਵੋਲਟੇਜ ਵੀ 145 ਵੋਲਟ ਚੱਲ ਜਾਂਦੀ ਹੈ 220 ਦੇ ਅਗੇਂਸਟ। ਇਹ ਸਾਰੀ ਕਮਿਊਨੀਕੇਸ਼ਨ ਉਹਨਾਂ ਕੋਲ ਹੈਗੀ ਹੈ, ਪਰ ਇਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਆਮ ਆਦਮੀ ਦੇ ਨਾਮ ਤੇ ਬਣੀ ਹੋਈ ਖਾਸ ਆਦਮੀ ਸਰਕਾਰ, ਇਹ ਖਾਸ ਆਦਮੀ ਸਰਕਾਰ ਕੁਝ ਨਹੀਂ ਕਰ ਰਹੀ।
ਸਾਨੂੰ ਪ੍ਰਸ਼ਾਸਨ ਨੇ ਸਿਰਫ 10 ਮਿੰਟ ਦਾ ਸਮਾਂ ਦਿਆ। 10 ਤੋਂ ਅਸੀਂ 11 ਨਹੀਂ ਹੋਣ ਦੇਣੇ। 11ਵੇਂ ਮਿੰਟ ਬਾਅਦ ਅਸੀਂ ਦੁਬਾਰਾ ਫੇਰ ਰੋਡ ਜਾਮ ਕਰਨਾ। ਅਸੀਂ ਨਹੀਂ ਹੋ ਰਹੇ ਜਨਾਬ, ਅਸੀਂ ਵੀ ਤਾਂ ਹੋ ਰਹੇ ਹਾਂ, 3 ਦਿਨ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। ਬੱਚੇ ਨਹੀਂ ਹੋ ਰਹੇ। ਸਾਨੂੰ ਸ਼ੌਂਕ ਹੈ 47 ਡਿਗਰੀ ਟੈਂਪਰੇਚਰ ਤੇ ਅਸੀਂ ਬੈਠੇ ਹਾਂ ਪੁੰਜੇ ਬੈਠਾਂਗੇ ਪੁੰਜੇ, ਸਾਨੂੰ ਕੋਈ ਸ਼ੌਂਕ ਨਹੀਂ। ਸਾਡਾ ਮਸਲਾ ਹੱਲ ਹੋ ਜਾਵੇ, ਸਾਡਾ ਪੱਕਾ ਹੱਲ ਕੀਤਾ ਜਾਵੇ। ਸਾਨੂੰ ਕੋਈ ਕਿਸੇ ਨਾਲ ਕੋਈ ਸਾਡੀ ਮਨਸਾ ਨਹੀਂ। ਡਿਪਾਰਟਮੈਂਟ ਵਾਲੇ ਐ ਕਹਿੰਦੇ ਆ, ਅਸੀਂ ਸਵੇਰੇ ਗਏ ਉਹਨਾਂ ਕੋਲ, ਉਹਨਾਂ ਦਾ ਇੱਕ ਲਾਈਨਮੈਨ ਕਹਿੰਦਾ ਵੀ ਸਾਡੇ ਕੋਲ ਸਮਾਨ ਨਹੀਂ ਹੈ। ਅਸੀਂ ਦੁਬਾਰਾ ਐਸਡੀਓ ਸਾਹਿਬ ਦਾ ਪੱਖ ਸੁਣਿਆ, ਐਸਡੀਓ ਸਾਹਿਬ ਕਹਿੰਦੇ ਸਾਰਾ ਸਮਾਨ ਹੈ। ਹੁਣ ਜਦ ਇਹਨਾਂ ਦੀ ਮੈਂ ਸ਼ਮਸ਼ੇਰ, ਮੈਨੂੰ ਲਾਈਨਮੈਨ ਸ਼ਾਇਦ ਸ਼ਮਸ਼ੇਰ ਸੀਗਾ, ਠੀਕ ਹੈ। ਗੱਲ ਇਹ ਹੈ ਵੀ ਹੁਣ ਇਹ ਮਹਿਕਮੇ ਦਾ ਆਪਸ 'ਚ ਨਹੀਂ ਕੋਈ ਹਿਸਾਬ ਕਿਤਾਬ ਬਣ ਰਿਹਾ। ਹੁਣ ਸਾਨੂੰ ਆਏ ਆ, ਸਾਡੀ ਜੇ ਲਾਈਟ ਆਂਦੀ ਵੀ ਹੈ, ਹੁਣ ਮੈਂ ਕਹਿੰਦਾ ਲਾਈਟ ਆ ਗਈ, ਚੈੱਕ ਕਰ ਲਓ ਜੀ। ਤੈਨੂੰ ਕਲੇਰ
ਇੱਥੇ ਏਦਾਂ ਹੈਗਾ, ਗ੍ਰਿਡ ਦੇ ਉੱਪਰ ਫਾਲਟ ਪੈ ਗਿਆ ਸੀ, ਉੱਥੇ ਅੱਗ ਲੱਗ ਗਈ ਗ੍ਰਿਡ ਤੇ। ਉੱਥੇ 2 ਦਿਨ ਹੋ ਗਏ ਲੱਗੇ ਹੋਏ, ਬ੍ਰੇਕਰ ਬਰੂਕਰ ਠੀਕ ਕੀਤੇ ਨੇ। ਹੁਣ ਲਾਈਟ ਚਲਾਈ ਹੈ, ਘੰਟਾ ਕੁ ਹੋਇਆ, ਇਹਨਾਂ ਲਾਈਟ ਚਲਾ ਦਿੰਦੇ ਆ ਹੁਣੇ, ਆਪਾਂ ਦੇਖ ਲੈਂਦੇ ਹਾਂ।
ਬੜੇ ਤਾਂ ਧਰਨੇ ਤੇ ਆ ਚੁੱਕੇ ਆ, ਤਾਂ ਕਹਿੰਦੇ ਅਸੀਂ ਕਿੰਨੀ ਵਾਰ ਉੱਥੇ ਕੰਪਲੇਂਟ ਕਰਦੇ ਆ ਤਾਂ ਸਾਨੂੰ ਉੱਥੇ ਕੋਈ ਹੱਲ ਨਹੀਂ ਕੀਤਾ ਜਾਂਦਾ।
ਗ੍ਰਿਡ ਹੀ ਬੰਦ ਸੀ ਨਾ, 40 ਘੰਟੇ ਜਦੋਂ ਪਿੱਛੋਂ ਗ੍ਰਿਡ ਹੀ ਬੰਦ ਹੈ, ਲਾਈਟ ਕਿੱਥੋਂ ਆਊਗੀ?
ਸਰ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹੋ ਗ੍ਰਿਡ ਬੰਦ ਹੈ, ਅਸੀਂ ਤੁਹਾਨੂੰ ਕਿੰਨੀ ਵਾਰ ਤੁਹਾਨੂੰ ਫੋਨ ਕੀਤਾ ਅਮਰਪਾਲ ਜੀ ਨੂੰ, ਸਾਨੂੰ ਜਵਾਬ ਨਹੀਂ ਆਇਆ।
ਗ੍ਰਿਡ ਬੰਦ।
ਸਾਨੂੰ ਹਾਰ ਕੇ ਸਟੈਪ ਚੁੱਕਣਾ ਪਿਆ ਸਾਨੂੰ।
ਚਲਾਈ ਆਪਾਂ ਹੁਣੇ, ਫਿਲਟਰ ਚੱਲੇ ਨੇ।
ਸਰ, ਫਿਲਟਰ ਦੀ ਗੱਲ ਨਹੀਂ, ਸਾਨੂੰ ਤੁਹਾਨੂੰ ਕਿੰਨੀ ਵਾਰ ਅਸੀਂ ਕਿਹਾ, ਫੋਨ ਕਰ ਰਹੇ ਹਾਂ, ਸਾਨੂੰ ਫੋਨ ਪਿਕ ਨਹੀਂ ਕਰ ਰਹੇ ਸਾਡਾ।
ਇੱਕ ਘੰਟਾ ਹੋਇਆ। ਬਾਕੀ ਚਲਾ ਰਹੇ, ਆਪ ਚਲਾ ਰਹੇ।
ਔਰ ਇਹਨਾਂ ਦੇ ਬਿਜਲੀ ਮਹਿਕਮਾ ਇਹ ਕਹਿ ਰਿਹਾ ਹੈ, ਸ਼ਮਸ਼ੇਰ ਜੀ ਕਹਿ ਰਹੇ ਨੇ ਜੀ, ਇਹਨਾਂ ਦੇ ਬਿਜਲੀ ਮਹਿਕਮਾ ਕਹਿ ਰਿਹਾ ਸਾਡੇ ਕੋਲ ਸਮਾਨ ਨਹੀਂ ਹੈਗਾ। ਅਸੀਂ ਕਿੱਦਾਂ ਸਰ ਆਪ ਸਾਡੇ ਬਿਜਲੀ ਵਾਲੇ ਉਹ ਬੋਲੇ ਨਹੀਂ ਬੋਲੇ ਯਾਰ। ਤੇ ਸਾਰੇ ਲੇਡੀਜ਼ਾਂ ਖੜੀ ਇੱਧਰ, ਕੈਮਰਾ ਮਾਰੋ।
ਲਾਈਟ ਨਹੀਂ ਆ ਰਹੀ, ਬੱਚੇ ਇੰਨੇ ਪਰੇਸ਼ਾਨ ਨੇ, ਬੜੇ ਛੋਟੇ ਛੋਟੇ ਬੱਚੇ ਨੇ, ਨਾ ਪਾਣੀ ਨਾ ਲਾਈਟ।
ਕੋਈ ਹਿੱਲਣ ਨਹੀਂ, ਹਿੱਲਣ ਨਹੀਂ ਹੈਗਾ, ਜੋ ਮਰਜ਼ੀ ਹੋਵੇ।
ਹੋ ਗਏ ਪੂਰੇ।
ਤਾਂ ਉੱਥੇ ਕਹਿੰਦੇ ਜਦੋਂ ਇਹ ਲਾਈਨਮੈਨ ਜਾਂਦੇ ਆ, ਉਹ ਕਹਿੰਦੇ ਸਾਡੇ ਕੋਲ ਲਾਈਨਮੈਨ ਨਹੀਂ ਹੈ ਜੀ। ਰਾਤ ਨੂੰ ਜਦੋਂ ਜਾਂਦੇ ਆ, ਕੋਈ ਲਾਈਨਮੈਨ ਹੀ ਨਹੀਂ ਹੁੰਦਾ ਇਹਨਾਂ ਕੋਲ।
ਪਰੇਸ਼ਾਨ ਹੋਏ ਪਏ।
ਕਿਉਂ ਇੰਨਾ ਮਤਲਬ ਕਿ ਪਬਲਿਕ ਪਰੇਸ਼ਾਨ ਹੋ ਰਹੀ ਹੈ ਕਿ ਰਾਤ ਨੂੰ ਲਾਈਨਮੈਨ ਕਿਉਂ ਨਹੀਂ ਹੁੰਦਾ?
ਕੰਮ ਕਰੀ ਜਾਂਦੇ ਉੱਥੇ ਸਾਰੇ ਲੱਗੇ।
ਕੰਮ ਕੀ ਕਰ ਰਹੇ ਸੀ? ਮੈਨੂੰ ਇੱਕ ਦਾ ਜਵਾਬ, ਮੈਂ ਸਰ ਤੁਹਾਨੂੰ ਫੋਨ ਕੀਤਾ ਨਹੀਂ ਕੀਤਾ?
ਰਾਤ ਬੰਦੇ ਲੱਗੇ ਰਹੇ ਤਾਂ ਹੀ
ਤੁਹਾਨੂੰ ਮੈਂ ਫੋਨ ਕੀਤਾ ਨਹੀਂ ਕੀਤਾ? ਹਾਂਜੀ।
ਐਸਡੀਓ ਸਾਹਿਬ, ਲਾਈਨਮੈਨ ਕਿੰਨੇ ਹੁੰਦੇ ਆ ਰਾਤ ਨੂੰ ਜੀ?
ਤਾਂ ਹੀ ਲਾਈਟ ਚਲਾਈ। ਰਾਤ ਨੂੰ ਦੋ ਬੰਦੇ ਹੁੰਦੇ ਰਾਤ ਨੂੰ।
ਸਿਰਫ ਪੂਰਾ ਇੰਨਾ ਬੜਾ ਜ਼ੋਨ ਹੈ, ਇਸ ਜ਼ੋਨ ਤੇ ਸਿਰਫ ਦੋ ਲਾਈਨਮੈਨ ਨੇ।
ਅਲੱਗ ਏਰੀਆ ਅਲੱਗ ਅਲੱਗ ਹੁੰਦੇ ਨੇ।
ਉਹ ਕਹਿੰਦੇ ਅਸੀਂ ਵੀ ਦੋ ਤਿੰਨ ਵਾਰ ਗਏ ਆ, ਉੱਥੇ ਜਾ ਕੇ ਆਹੀ ਗੱਲਬਾਤ ਕੀਤੀ ਹੈ ਕਿ ਸਾਡੇ ਕੋਲ ਸਿਰਫ ਦੋ ਲਾਈਨਮੈਨ ਆ, ਸਾਡੇ ਕੋਲ ਲਾਈਨਮੈਨ ਹੀ ਨਹੀਂ। ਪਬਲਿਕ ਪਰੇਸ਼ਾਨ ਹੋ ਚੁੱਕੀ ਹੈ, ਰੋਡ ਦੇ ਉੱਤੇ ਆ ਚੁੱਕੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ।
ਬੰਦੇ ਲਾਏ ਹੋਏ ਨੇ, ਇਹ ਲਾਈਨ ਚਲਦੀ ਪਈ ਹੈ, ਪਿੱਛੋਂ ਕੋਈ ਫਾਲਟ ਹੈ, ਚਲਾ ਦਿੰਦੇ ਹਾਂ ਬਸ।
ਤੁਸੀਂ ਦੇਖਿਆ, ਬਿਜਲੀ 24 ਘੰਟੇ ਹੋ ਗਏ, ਬਿਜਲੀ ਨਾ ਆਉਣ ਦੇ ਕਾਰਨ ਲੋਕਾਂ ਦਾ ਕਿੰਨਾ ਰੋਸ ਜਿਹੜਾ ਬਿਜਲੀ ਬੋਰਡ ਦੇ ਖਿਲਾਫ ਸੀ। ਲੋਕੀ ਪਰੇਸ਼ਾਨ ਸੀ, ਜਿਸ ਕਾਰਨ ਉਹਨਾਂ ਨੂੰ ਧਰਨਾ ਲਗਾਉਣਾ ਪਿਆ। ਤੇ ਦੂਜੇ ਪਾਸੇ ਖਰੜ ਦੇ ਬਿਜਲੀ ਬੋਰਡ ਦੇ ਐਸਡੀਓ ਨੇ ਇਹ ਕਹਿ ਕੇ ਆਪਣਾ ਪੱਲਾ ਝਾੜ ਲਿੱਤਾ ਕਿ 2 ਦਿਨ ਹੋ ਗਏ ਗ੍ਰਿਡ ਨੂੰ ਅੱਗ ਲੱਗ ਗਈ ਸੀ, ਜਿਸ ਕਾਰਨ ਗ੍ਰਿਡ ਦੀ ਮੁਰੰਮਤ ਹੋ ਰਹੀ ਸੀ। ਕੁਝ ਘੰਟੇ ਹੀ ਹੋਏ ਆ, ਗ੍ਰਿਡ ਦੀ ਮੁਰੰਮਤ ਪੂਰੀ ਹੋ ਗਈ ਹੈ ਤੇ ਕੁਝ ਘੰਟਿਆਂ ਦੇ ਵਿੱਚ ਹੀ ਲਾਈਟ ਚਲਾ ਦਿੱਤੀ ਜਾਵੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।